ਪਰ ਇੰਨੀ ਟੇਪ ਹਿੱਟ ਦਿੱਤੀ, ਹਨੀ ਸਿੰਘ ਹੁਣਾਂ ਮਿਊਜ਼ਿਕ ਦਿੱਤਾ, ਗੌਰਵ ਤ੍ਰੇਹਨ ਨਾਲ ਇੰਟਰੋਡਿਊਸ ਕੀਤਾ, ਫਿਰ ਡੋਲੀ ਸਿੰਘ ਗਵਾਚੀ ਕਿਉਂ?
ਹਾਂਜੀ, ਨਹੀਂ, ਗਵਾਚ ਮੈਂ ਇਸ ਲਈ ਗਈ ਕਿ ਮੈਂ ਲਾਈਫ 'ਚ ਬੜੀਆਂ ਗਲਤੀਆਂ ਕਰ ਲਈਆਂ ਜਦੋਂ ਮੈਂ ਹਿੱਟ ਹੋਈ, ਹੈ ਨਾ।
ਸਭ ਹਾਂ, ਵਿਆਹ ਕਰਾ ਲਿਆ। ਗਲਤੀ ਤੇ ਇਹ ਹੁੰਦੀ ਨਾ ਜੀ, ਛੇਤੀ ਛੇਤੀ ਵਿਆਹ ਕਰਾ ਲਿਆ, ਛੇਤੀ ਉਮਰੇ ਵਿਆਹ ਕਰਾ ਲਿਆ।
ਗਲਤੀ, ਹਾਂਜੀ, ਇਹੀ ਜਦੋਂ ਦੇਖੋ ਬੰਦਾ ਨਾ ਘਰਦਿਆਂ ਦੀ ਨਹੀਂ ਨਾ ਸੁਣਦਾ, ਹੈ ਨਾ, ਤੇ ਉਹ ਫਿਰ ਬੱਚਾ ਜਿਹੜਾ ਨਾ ਉਹ ਗਲਤੀਆਂ ਕਰਦਾ ਜਾਂਦਾ, ਗਲਤੀਆਂ ਕਰਦਾ ਜਾਂਦਾ।
ਹੂੰ
ਫਿਰ ਵਿਆਹ ਕਰਵਾ ਲਿਆ। ਵਿਆਹ ਕਰਵਾ ਕੇ ਪਹਿਲੇ ਤੇ ਹਸਬੈਂਡ ਨੇ ਕਿਹਾ ਕਿ ਮੈਂ ਗਾਉਣ ਹੀ ਨਹੀਂ ਦੇਣਾ, ਠੀਕ ਹੈ, ਕਿ ਮੈਂ ਇਸ ਤਰ੍ਹਾਂ ਇੱਧਰ ਉੱਧਰ ਜਾਣ ਹੀ ਨਹੀਂ ਦੇਣਾ।
ਉਹ ਅੱਛਾ ਅੱਛਾ। ਹੂੰ ਹੂੰ
ਪਰ ਮੈਂ ਵਿਆਹ ਇਸ ਲਈ ਕਰਾਇਆ ਸੀ ਕਿ ਇਕੱਲੀ ਲੇਡੀ ਲਈ ਨਾ ਇੱਕ ਬਾਹਰ ਨਿਕਲਣਾ ਲੋਕਾਂ ਦੇ ਵਿੱਚ ਬੜਾ ਔਖਾ ਹੁੰਦਾ ਹੈ, ਤੇ ਤੁਸੀਂ ਰਿਸਪੈਕਟ ਨਾਲ ਜਾਂਦੇ ਹੋ ਜਿੱਥੇ ਜਾਂਦੇ ਹੋ।
ਬਿਲਕੁਲ ਬਿਲਕੁਲ।
ਮੈਂ ਇਸ ਸੋਚ ਨਾਲ ਕਰਵਾਇਆ ਸੀ। ਫਿਰ ਉਸ ਤੋਂ ਬਾਅਦ ਹੌਲੀ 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 ਇੱਕ ਬੇਟੀ ਹੋਈ, ਫਿਰ ਹਸਬੈਂਡ ਨੂੰ ਬੇਟਾ ਵੀ ਚਾਹੀਦਾ ਸੀ, ਫਿਰ ਦੂਜੀ ਫਿਰ ਹੋਈ। ਫਿਰ ਪਤਾ ਵੀ ਸੀ ਕਿ ਬੇਟੀ ਹੋਣੀ ਹੈ, ਬਟ ਫਿਰ ਮੈਨੂੰ ਹੌਸਪੀਟਲ ਜਿੱਦਣ ਲਾਸਟ ਮੈਂ ਹੌਸਪੀਟਲ ਜਾਣਾ ਸੀ, ਬਸ ਅਜੇ ਮੈਂ ਬੈੱਡ 'ਤੇ ਪਈ ਹਾਂ, ਮੈਨੂੰ ਇੰਨਾ ਹੀ ਕਹਿ ਤਾ, ਡੋਲੀ ਬੇਟਾ ਹੋਣਾ ਚਾਹੀਦਾ ਹੈ। ਫਿਰ ਮੈਂ ਕਿਹਾ ਤੁਹਾਨੂੰ ਤਾਂ ਪਤਾ ਹੈ ਕਿ ਆਪਣੀ ਬੇਟੀ ਹੋਣੀ ਆ, ਫਿਰ ਬੇਟਾ ਕਿੱਥੋਂ ਹੋ ਜਾਊਗਾ? ਬਸ ਮੈਂ ਉੱਥੇ, ਉਹ ਮੇਰੀ ਫਰੈਂਡ ਸੀ ਇੱਕ ਹੋਰ, ਉਹ ਮੇਰੇ ਕੋਲ ਰਹੀ ਹੈ। ਬਸ ਇਹ ਸਾਰੀਆਂ ਪ੍ਰੋਬਲਮਸ ਕਰਕੇ ਨਾ ਮੈਂ 12 ਸਾਲ ਜਿਹੜੇ ਕੱਢੇ ਆ। ਫਿਰ ਉਸ ਤੋਂ ਬਾਅਦ ਜਿਹੜਾ ਮੇਰਾ 12 ਸਾਲ ਬੜਾ ਵੱਡਾ ਗੈਪ ਹੁੰਦਾ ਹੈ, ਹੈ ਨਾ।
ਬਹੁਤ ਵੱਡਾ, ਬਹੁਤ ਵੱਡਾ।
ਬਸ ਇਹੀ ਚੀਜ਼ਾਂ ਛੁਪਾਉਂਦੀ ਰਹੀ, ਛੁਪਾਉਂਦੀ ਰਹੀ, ਛੁਪਾਉਂਦੀ ਰਹੀ, ਤੇ ਉਹ ਲਾਈਫ ਤੁਹਾਨੂੰ ਪਤਾ ਹੈ 2 ਸਾਲ ਵਿੱਚ ਹੀ ਅੱਜ ਕੱਲ੍ਹ ਕਿਸੇ ਨੂੰ ਕੋਈ ਯਾਦ ਨਹੀਂ ਰਹਿੰਦਾ।
ਹਾਂ ਹਾਂ, ਬਿਲਕੁਲ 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 ਬਿਲਕੁਲ।
ਹਾਂ, ਬਸ ਫਿਰ ਉਸ ਤੋਂ ਬਾਅਦ ਮੈਂ ਆਪਣੀ ਦੋਨੋਂ ਬੇਟੀਆਂ ਦੀ ਆਪੇ ਕੇਅਰ ਕੀਤੀ, ਮੈਂ ਫਾਦਰ ਕੋਲ ਜਾਣ ਹੀ ਨਹੀਂ ਦਿੱਤੀ।
ਅਭੀ। ਹੂੰ।